ਅਗਰ ਗੁਰਦੁਆਰਾ ਸਾਹਿਬ ਬਣਾਇਆ, ਮਸਜਿਦ ਬਣਾਈ, ਮੰਦਰ ਬਣਾਇਆ, ਵਧੀਆ ਏਸੀ ਉਸੀ ਲਾਏ, ਸਭ ਕੁਝ ਉੱਥੇ ਲਾਇਆ, ਪੰਡਤ ਮੌਲਵੀ ਗ੍ਰੰਥੀ ਸਭ ਬਿਠਾਏ, ਇਹ ਧਰਮ ਦਾ ਮਕਸਦ ਹੈ? ਇਹ ਧਰਮ ਦਾ ਮਕਸਦ ਨਹੀਂ ਹੈ। ਕੁਰਾਨ ਸ਼ਰੀਫ ਦੇ ਵਿੱਚ ਹਜ਼ਰਤ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਨੂੰ ਅੱਲਾਹ ਤਾਲਾ ਨੇ ਕਿਹਾ ਕਿ ਨਮਾਜ਼ ਪੜ੍ਹਨੀ ਹੈ। ਅੱਛਾ ਜੀ, ਨਮਾਜ਼ ਪੜ੍ਹਨੀ ਹੈ, ਵਜ਼ੂ ਵੀ ਕਰਨਾ ਹੈ, ਮੂੰਹ ਹੱਥ ਵੀ ਧੋਣਾ, ਪਾਕ ਵੀ ਹੋਣਾ, ਮਸੀਤੇ ਵੀ ਜਾਣਾ, ਵੀ ਪੜ੍ਹਨੀ ਕਿਉਂ ਹੈ? ਅਸੀਂ ਕਦੀ ਪੁੱਛਿਆ ਆਪਣੇ ਘਰਦਿਆਂ ਨੂੰ ਕਿ ਅਸੀਂ ਧਰਮੀ ਕਿਉਂ ਆ? ਕੁਰਾਨ ਦੇ ਵਿੱਚ ਪੁੱਛਿਆ ਗਿਆ ਕਿ ਤੁਸੀਂ ਨਮਾਜ਼ ਪੜ੍ਹਨੀ ਹੈ, ਪੜ੍ਹਨੀ ਕਿਉਂ ਹੈ? ਹੁਕਮ ਹੋਇਆ, ਇੰਨ ਸਲਾਤਾ ਤਨਹਾ ਅਨਿਲ ਫਾਸ਼ਾਈ ਵਲ ਮੁਨਕਰ। ਫਰਮਾਇਆ ਤੁਹਾਨੂੰ ਧਰਮੀ ਤਾਂ ਬਣਾਇਆ, ਤਾਂ ਨਿਤਨੇਮ ਦੀ ਆਦਤ ਪਾ ਰਹੇ ਹਾਂ, ਤਾਂ ਤੁਹਾਡਾ ਸਜਦਾ ਕਰਵਾ ਰਹੇ ਹਾਂ ਕਿ ਖੁਦਾ ਨੂੰ ਤੁਹਾਡੇ ਸਜਦਿਆਂ ਤੋਂ ਕੁਝ ਲੈਣਾ ਦੇਣਾ ਨਹੀਂ ਹੈ। ਪੂਰੀ ਦੁਨੀਆ ਦੇ ਲੋਕ ਇੱਕੋ ਵਾਰੀ ਮੱਥਾ ਟੇਕਦੇ ਨੇ ਅਕਾਲ ਪੁਰਖ ਦੇ ਅੱਗੇ, ਤਾਂ ਉਹਦੀ ਖੁਦਾਈ 'ਚ ਇੱਕ ਰੱਤੀ ਦਾ ਵਾਧਾ ਨਹੀਂ ਕਰ ਸਕਦੇ, ਔਰ ਇੱਕੋ ਵਾਰੀ ਮਨਾ ਕਰ ਦੇਣ ਖੁਦਾ ਨੂੰ ਮੰਨਣ ਨੂੰ ਤੇ ਉਹਦੀ ਖੁਦਾਈ 'ਚ ਕਮੀ ਨਹੀਂ ਕਰ ਸਕਦੇ। ਫਿਰ ਇਹ ਐਡਾ ਵੱਡਾ ਤਾਮਝਾਮ ਕਿਉਂ? ਇਹ ਇਸ ਲਈ ਕੁਰਾਨ ਨੇ ਕਿਹਾ ਤੁਹਾਨੂੰ ਧਰਮੀ ਤਾਂ ਬਣਾਇਆ, ਇਬਾਦਤ ਤਾਂ ਕਰਵਾ ਰਹੇ ਤਾਂ ਕਿ ਤੁਸੀਂ ਗੰਦੀਆਂ ਗੱਲਾਂ ਛੱਡ ਕੇ ਚੰਗੇ ਬੰਦੇ ਬਣ ਜਾਓ।
ਹਾਂ।